ਲੋ ਬਾਈ ਜੀ, ਅੱਜ ਨਾ ਇੱਕ ਵੀਡੀਓ ਦੇ ਵਿੱਚ ਕੋਈ ਅੰਤਰ ਹੈ, ਸਮਝ ਲਓ ਵੀ ਮਹਾਂ ਚੱਲ ਹੁਣ ਕਾਹਨੂੰ ਡਿਲੀਟ ਕਰਨਾ, ਵੀ ਅੱਜ ਸਵਾਲ ਪਾ ਲੈਂਦੇ ਆਪਣੇ ਸਬਸਕ੍ਰਾਈਬਰਾਂ ਨੂੰ, ਵੀ ਜਿਕਣਾ ਅਖਬਾਰ ਵਿੱਚ ਹੁੰਦਾ ਨਹੀਂ ਵੀ ਇਹਦੇ ਵਿੱਚ ਅੰਤਰ ਲੱਭੋ, ਫਿਰ ਆਪਾਂ ਲੱਭ ਲੈਂਦੇ ਵੀ ਇਹਦਾ ਬੂਟ ਗਾਇਬ ਹੈ, ਇਹਦੀ ਚੂੜੀ ਗਾਇਬ ਹੈ, ਇਹਦਾ ਕੰਨ ਗਾਇਬ ਹੈ। ਵੀ ਇੱਕਣੇ ਥੋੜ੍ਹਾ ਜਿਹਾ ਫਰਕ ਹੈ, ਮਾਮੂਲੀ ਜਿਹਾ ਹੀ, ਵੀ ਉਹ ਪਛਾਣਨਾ ਹੈ, ਮੇਰੇ 'ਚ ਹੋਵੇ ਫਰਕ, ਟਰੈਕਟਰ 'ਚ ਹੋਵੇ ਫਰਕ, ਜਿਹੜਾ ਚੱਲਦਾ ਦਿਖਾਇਆ ਆਪਾਂ ਨੇ, ਟੁੱਲੂ ਪੰਪ 'ਚ ਹੋਵੇ, ਸਟਾਰਟਰ 'ਚ ਹੋਵੇ, ਵੀ ਸਮਝ ਲਓ ਕਿਸੇ ਪਾਸੇ ਵੀ ਹੋਵੇ, ਹੈ ਮਾਮੂਲੀ ਜਿਹਾ ਹੀ ਫਰਕ ਹੈ। ਉਹ ਕਮੈਂਟਾਂ 'ਚ ਦੱਸਣਾ ਵੀ ਕਿੱਥੇ ਤੁਹਾਨੂੰ ਫਰਕ ਲੱਗਿਆ। ਠੀਕ ਹੈ ਜੀ, ਮਾਰੋ ਵੀਡੀਓ ਨਿਗਾਹ ਫਿਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਬੈਠੇ ਅੱਜ ਤਾਂ ਸਾਰਾ ਟਾਈਮ ਜਿਹੜਾ ਤਕਰੀਬਨ ਸਵੇਰ ਦੇ ਵਿਹਲੇ ਜਿਹੇ ਹੀ ਆ। ਪਹਿਲਾਂ ਆਪਾਂ ਨੇ ਪਾਣੀ ਛੱਡਣਾ ਤਾਂ ਜਿਹੜੇ ਨਵੇਂ ਧਾਨ ਲਾਉਣੇ ਤੇ ਆਪਾਂ 1.5 ਕੁ ਵਿੱਘਾ ਥਾਂ ਰਹਿੰਦਾ ਤਾਂ ਪਨੀਰੀ ਵਾਲਾ। ਰਾਤ ਸਾਰੀ ਰਾਤ ਤਕਰੀਬਨ ਰਹੀ ਹੈ ਲਾਈਟ, ਆਪਾਂ ਨੇ ਛੱਡਿਆ ਹੀ ਨਹੀਂ ਹੈਗਾ ਵੀ ਚਲੋ ਸਵੇਰੇ ਵੀ ਦਿਨ 'ਚ ਵੀ ਨਹੀਂ ਭੱਜਦੀ ਤੀ ਲਾਈਟ ਆਪਣੇ, ਕਿਉਂ ਦਿਨ 'ਚ ਵੀ ਰਹਿੰਦੀ, ਘੰਟੇ ਖੰਡ ਦਾ ਕੰਮ ਤਾਂ 5:30 ਜਾ ਕੇ ਚਲਾਈ ਹੈ, ਮੈਂ ਬਟਨ ਜਿਕਣਾ ਵੀ ਆਪਣੇ ਗੈਲੇ ਸੁੱਚ ਦੀ ਦੱਬਦੀ ਸਾਰੀ ਲਾਈਟ ਭੱਜ ਗਈ, ਵੀ ਮੁੜ ਕੇ ਆਈ ਨਹੀਂ ਹੈਗੀ। ਸਾਰੇ ਦਿਨ ਆਪਾਂ ਉਡੀਕਦੇ ਰਹੇ ਤਕਰੀਬਨ। ਵੀ ਬਾਕੀ ਗਰਮੀ ਵੀ ਅੱਜ ਬਹੁਤ ਹੈ ਜੀ, ਗਰਮੀ ਦਾ ਵੀ ਅੰਤ ਕੋਈ ਨਹੀਂ, ਬੱਦਲ ਦਾ ਵੀ ਅੰਤ ਕੋਈ ਨਹੀਂ ਹੈਗਾ। ਜਿੰਨਾ ਕਹਿ ਲਓ ਇੰਨਾ ਤਾਂ ਬੱਦਲ ਤਾਂ ਐਂ ਤਾਂ ਵੀ ਲੱਗ ਗਿਆ ਤਕਰੀਬਨ ਪੈਣ ਮੀਂਹ, ਜਦੇ ਫਿਰ ਹਟ ਗਿਆ, ਮੁੜ ਕੇ ਹਟਿਆ ਨਹੀਂ। ਹੁਣ ਤਕਰੀਬਨ 3 ਦਾ ਟਾਈਮ ਹੋਇਆ ਵਾ। ਵੀ ਚਲੋ ਫਿਰ ਆਪਾਂ ਨੂੰ ਇੱਕ ਗੇੜਾ ਰੋਪੜ ਮਾਰਨਾ ਪੈ ਗਿਆ ਅੱਜ। ਵੀ ਤੁਹਾਨੂੰ ਪਤਾ ਹੀ ਹੈ ਵੀ ਕਹਿੰਦੇ ਜਿਕਣਾ ਉਂਗਲੀ ਫੜਦੇ ਫੜਦੇ ਬਾਂਹ ਫੜ ਹੋਈ ਜਾਂਦੀ ਗਾਹਾਂ ਦੇ ਗਾਹਾਂ। ਪਹਿਲਾਂ ਟਾਈਲਾਂ ਕਹਿੰਦੇ ਥੋੜ੍ਹੀਆਂ ਲਾਉਣੀਆਂ ਵੀ 4-4 ਫੁੱਟ ਲਾ ਦਿੰਦੇ ਆ, ਕਿਉਂ ਜਿੱਥੇ ਜਿੱਥੇ ਤੱਕ ਸਲਾਬ ਤੇ ਉੱਥੇ ਉੱਥੇ ਸਲਾਹ ਤੇ ਆਪਾਂ ਨੇ ਪਹਿਲਾਂ ਵੀ ਦੱਸਿਆ ਵੀਡੀਓ 'ਚ, ਹੌਲੀ ਹੌਲੀ ਕਹਿੰਦੇ ਵੀ ਉਹ ਕੰਧ ਨੂੰ ਲਾ ਦੇਣ ਸਾਰੀ ਨੂੰ, ਫਿਰ ਕੰਧ ਦੇ ਬਰਾਬਰ ਬਰਾਬਰ ਮਕਾਨ ਨੂੰ ਲਾ ਦੋ ਕਹਿੰਦੇ ਸਾਰੇ ਨੂੰ, ਹੌਲੀ ਹੌਲੀ ਫਿਰ ਉੱਪਰ ਸਿਰੇ ਤੱਕ ਲੱਗਦੀਆਂ ਕਰਤੀਆਂ। ਵੀ ਇੱਕੜਿਆ ਹੁਣ ਇੱਕ ਟੁੱਲੂ ਪੰਪ ਤਾਂ, ਉਹ ਟੁੱਲੂ ਪੰਪ ਥੋੜ੍ਹੀ ਜਿਹੀ ਆਵਾਜ਼ ਕਰਦਾ ਚੱਲਣ ਲੱਗਿਆ, ਚੱਲਦਾ ਵਧੀਆ। ਇਹ ਵੀ ਨਵਾਂ ਲਿਆਉਣਾ ਜੀ। ਸਟਾਰਟਰ ਦਾ ਥੋੜ੍ਹਾ ਜਿਹਾ ਸਟਾਰਟਰ ਦਾ ਰੰਗ ਜਿਹਾ ਉਤਰਿਆ, ਮੈਂ ਤੁਹਾਨੂੰ ਦਿਖਾਊਂਗਾ, ਇਹ ਵੀ ਨਵਾਂ ਬਦਲਣਾ ਹੈ। ਵੀ ਇੱਕਣਾ ਕਰਕੇ ਚਲੋ ਮਹਾਂ ਅੱਜ ਵਿਹਲੇ ਜੇ, ਲਾਈਟ ਹੈ ਹੀ ਨਹੀਂ ਤੇ ਕੰਮ ਹੋਰ ਕੋਈ ਹੈ ਨਹੀਂ ਤਾਂ ਫਿਰ ਵੀ ਇੱਕ ਦੋ ਕੇ ਸੌਦੇ ਮਾਰ ਕੇ ਲਿਆਂਦੇ ਰੋਪੜ ਦੇ, ਵੀ ਇੱਕ ਟੁੱਲੂ ਪੰਪ ਲਿਆਂਦਾ ਜੀ। ਵੀ ਪਰ ਉੱਥੇ ਵੀ ਬਹੁਤ ਫਰਕ ਹੈ ਦੁਕਾਨਾਂ 'ਤੇ ਟੁੱਲੂ ਪੰਪ ਨੂੰ ਜਾ ਕੇ। ਵੀ ਪਹਿਲਾਂ ਜਿਹੜੀਆਂ ਇੱਕ ਕੰਪਨੀਆਂ ਹੁੰਦੀਆਂ ਨੇ, ਕ੍ਰਾਫਟਨ ਹੁੰਦੀ ਸੀ, ਆਪਣਾ ਕਲਸੀ ਦੇ ਹੁੰਦੀਆਂ ਤੀਆਂ, ਇਹੋ ਜਿਹੇ ਇੱਕ ਦੋ ਕੁ ਮਸ਼ਹੂਰ ਹੁੰਦੀਆਂ ਤੀਆਂ, ਪਰ ਉਹਨਾਂ ਦਾ ਰੇਟ ਬਹੁਤ ਹੈ ਇਸ ਟਾਈਮ। ਟੁੱਲੂ ਪੰਪ ਜੇ ਅੱਧੇ ਦਾ ਆਪਾਂ ਲਿਆਉਣਾ, ਉਹਦਾ ਰੇਟ ਬਹੁਤ ਹੈ, ਤਕਰੀਬਨ 4500, 5000 ਤੱਕ ਹੈ। ਵੀ ਹੋਰ ਦੇਸੀ ਜਿਹੀਆਂ ਕੰਪਨੀਆਂ ਦਾ ਅੰਤੇ ਕੋਈ ਨਹੀਂ ਹੈਗਾ। ਜਿਹੜਾ ਨਾਂ ਸ਼ਬਦ ਮੂੰਹ ਵਿੱਚ ਸਮਝ ਲਓ ਬੋਲ ਦੋ, ਉਹੀ ਕੰਪਨੀ ਹੈ ਭਾਈ ਉੱਥੇ। ਕਿਉਂ ਮੈਂ ਤਿੰਨ ਚਾਰ ਦੁਕਾਨਾਂ ਪਰ ਜਾ ਕੇ ਆਇਆ, ਵੀ ਨਵੀਂ ਨਵਾਂ ਨਾਂ ਪਿਆ ਹਰੇਕ ਪਰ, ਕਿਤੇ ਵਿਸ਼ਾਲੀ ਦਾ ਪਿਆ, ਕਿਤੇ ਪ੍ਰੇਮ ਦਾ ਪਿਆ, ਕਿਤੇ ਆਪਣਾ ਇੱਕ ਹੋਰ ਦੱਸਦੇ ਜੋਤੀ ਦਾ ਪਿਆ, ਬਹੁਤ ਤਰ੍ਹਾਂ ਤਰ੍ਹਾਂ ਦੇ ਨਿਕਲੇ।
ਵੀ ਜਿਹੜਾ ਹੁਣ ਆਪਾਂ ਲੈ ਕੇ ਆਏ, ਆਪਾਂ ਸਿਲਵਰ ਦਾ ਲੈ ਕੇ ਆਏ ਆ। ਜਾਂ ਤਿੰਨ ਚਾਰ ਦੁਕਾਨਾਂ ਮੈਂ ਘੁੰਮਿਆ, ਫਿਰ ਕਿਸੇ ਮਨ ਉਹਦੇ ਵਿੱਚ ਉਲਝ ਗਿਆ ਵੀ ਮਹਾਂ ਨਹੀਂ ਉਲਝਣ ਬਾਜੀ ਜੀ ਹੈ, ਕਿ ਉੱਥੇ ਇੱਕ ਤਾਂ ਆਪੇ ਉਲਝਾ ਦਿੰਦੇ ਉਹ ਵੀ ਇੱਕ ਅਲਮੋਨੀਅਮ ਦਾ ਬੰਨ੍ਹਿਆ ਵਾ ਜੀ, ਇੱਕ ਕਾਪਰ ਦਾ ਬੰਨ੍ਹਿਆ ਵਾ। ਹੁਣ ਸਾਨੂੰ ਕਿਆ ਪਤਾ ਲੱਗਦਾ ਕਾਪਰ ਵਾਲਾ ਕਿਹੜੇ, ਉੱਥੇ ਚੈੱਕ ਕਰਨਾ ਸੀ ਖੋਲ੍ਹ ਕੇ। ਮਹਾਂ ਨਹੀਂ, ਇਹਦੇ ਵਿੱਚ ਉਲਝਣ ਵਾਲਾ ਕੰਮ ਹੈ ਵੀ ਰੇਟ ਕੁਛ ਨਹੀਂ। ਫਿਰ ਚਲੋ ਇੱਕ ਦੁਕਾਨ 'ਪਰ ਆਪਣੇ ਪਿੰਡ ਦਾ ਮੁੰਡਾ ਲੱਗਿਆ ਵਾ ਤਾ, ਉਹਦੇ ਪਾ ਗਏ ਆ, ਹੁਣ ਉਹਦੀ ਜ਼ਿੰਮੇਵਾਰੀ ਪਰ ਲੈ ਕੇ ਆਂਦਾ, ਜਾਣੀ ਮਿਲਿਆ ਆਪਾਂ ਨੂੰ ਇਹ 2600 ਦਾ। ਵੀ ਮੈਂ ਤੁਹਾਨੂੰ ਦਿਖਾਊਂਗਾ ਵੀਡੀਓ ਦੇ ਵਿੱਚ ਵੀ ਇੱਕ ਲਿਆਂਦਾ ਸਟਾਰਟਰ, ਵੀ ਸਟਾਰਟਰ 'ਚ ਵੀ ਬਹੁਤ ਓਹਲਾ ਹੈ, ਕਿਉਂ ਇੱਕ ਸਟਾਰਟਰ ਆਪਾਂ ਨੂੰ ਅਲਫਾ ਦਾ ਮਿਲਦਾ ਤਾ 1200 ਦਾ, ਦੂਈ ਦੁਕਾਨ ਪਰ ਗਏ ਆਪਾਂ ਅਲਫਾ ਦਾ 1500 ਦਾ। ਚਲੋ ਜਿਹਦੇ ਆਪਾਂ ਨਾਂ ਲਿਆਂਦਾ, ਆਪਣੇ ਪਿੰਡ ਵਾਲੇ ਮੁੰਡੇ ਕੋਲ ਦੀ ਦੱਸਦਾ ਮੈਂ ਤੁਹਾਨੂੰ, ਉਹ 1500 ਦਾ ਕਹਿੰਦਾ ਤਾ। ਮਹਾਂ ਚੱਲ ਤੂੰ ਮੈਨੂੰ ਟੁੱਲੂ ਪੰਪ ਦੇ ਦੇ ਭਾਈ, ਅਲਫਾ ਦਾ ਮੈਂ ਉੱਧਰ ਤੇ ਲੈ ਲੈਂਦਾ। ਫਿਰ ਹੌਲੀ ਹੌਲੀ ਘਟਦੇ ਘਟਦੇ 1300 ਪਰ ਆ ਗਏ, ਜੇ ਤੁਰਨ ਲੱਗੇ ਵੇ ਕਹਿੰਦਾ ਚੱਲ 1200 ਦੇ ਦਿਓ, ਇੱਕਣਾ ਫਰਕ ਪੈ ਜਾਂਦਾ। ਚਲੋ ਵਿੱਚ ਦੱਸੀ ਜਾਂਦੇ ਆ ਇਹ ਚੀਜ਼ ਦਾ ਫਰਕ ਹੈ, ਇਹ ਚੀਜ਼ ਦਾ। ਦੁਕਾਨਦਾਰ ਨੇ ਚੀਜ਼ ਵੇਚਣੀ ਹੁੰਦੀ ਹੈ, ਜਾਣੀ ਮੈਂ ਦੱਸਿਆ ਵੀ ਬਹੁਤ ਓਹਲਾ ਹਰੇਕ ਚੀਜ਼ ਦੇ ਵਿੱਚ। ਵੀ ਹੁਣ ਬੰਦਾ ਕਿੰਨੀ ਕੁ ਗੌਰ ਕਰ ਲੂਗਾ। ਹੁਣ ਆਪਾਂ ਨੂੰ ਤਾਂਬੇ ਦਾ ਕਹਿ ਕੇ ਦਿੱਤਾ ਉਹਨਾਂ ਨੇ, ਵੀ ਕਾਪਰ ਦਾ ਬੰਨ੍ਹਿਆ ਵਾ ਇਹ। ਬਾਕੀ ਦਿਖਾਉਂਦੇ ਜੀ ਤੁਹਾਨੂੰ ਵੀਡੀਓ ਦੇ ਵਿੱਚ, ਦੇਖਿਓ ਚੀਜ਼ ਵੀ ਵਧੀਆ ਕਿਵੇਂ ਹੈ। ਫਿਰ ਬਾਕੀ ਚਲਾ ਕੇ ਦੇਖੋਗੇ ਪਤਾ ਲੱਗ ਗਿਆ। ਜਾਣੀ ਜਿਹੜੇ ਹੋਰ ਦਿੰਦੇ ਤੇ ਆਪਾਂ ਟੁੱਲੂ ਪੰਪ, ਉਹ ਸਾਲ ਦੀ ਗਾਰੰਟੀ ਵਾਲੇ ਤੇ 2 ਸਾਲ ਦੀ ਗਾਰੰਟੀ ਹੈ, ਸਾਰਾ ਕੁਝ ਉੱਪਰ ਲਿਖਿਆ ਵਾ ਇਹਦੇ। ਵੀ ਉਹ ਕਰਕੇ ਆਏ ਕੰਮ, ਉਹਦੇ ਬਾਅਦ ਆ ਕੇ ਲਾਈਟ ਦੇਖੀ, ਲਾਈਟ ਹਲੇ ਵੀ ਨਹੀਂ ਆਈ। ਲਾਈਟ ਦੱਸੀ ਵੀ ਰਾਤ ਨੂੰ 9:30 ਵਜੇ, ਵੀ ਅੱਜ ਰਾਤ ਨੂੰ ਫਿਰ ਚੱਕਣੀ ਪੈਣੀ ਰਾਤ। ਚਲੋ ਘੰਟਾ ਖੰਡ ਪਾਣੀ ਆਪਣੇ ਪੈਣਾ, ਉਹਦੇ ਬਾਅਦ ਸਰਵਿਸ ਨੇ ਛੱਡ ਦੇਣਾ ਅੱਜ, ਕਿ ਉਹਨਾਂ ਨੂੰ ਵੀ ਭਈਏ ਮਿਲੇ ਵੇ, ਕੱਲ੍ਹ ਦਾ ਟਾਈਮ ਦਿੱਤਾ ਵਾ। ਵੀ ਜੇ ਕਣੀਆਂ ਚਾਰ ਪੈ ਜਾਂਦੀਆਂ ਫਿਰ ਸਾਰਿਆਂ ਨਾਲੋਂ ਤਾਂ ਵਧੀਆ। ਤਾਂ ਬੱਦਲ ਹੋਇਆ ਬਹੁਤ ਆ, ਪਰ ਪਿਆ ਪੂਆ ਸਾਡੇ ਹੈ ਹੀ ਨਹੀਂ ਕਿਤੇ। ਵੀ ਚਲੋ ਦਿਖਾਉਂਦਾ ਜੀ ਤੁਹਾਨੂੰ, ਜਿਹੜਾ ਸੌਦਾ ਮਾਰ ਕੇ ਲਿਆਂਦਾ, ਦੇਖਿਓ ਮਾੜਾ ਜਿਹਾ ਚੈੱਕ ਕਰਿਓ ਵੀ ਠੀਕ ਆ, ਵਧੀਆ। ਲੋ ਬਾਈ ਜੀ, ਇਹ ਦੋ ਚੀਜ਼ਾਂ ਲਿਆਂਦੀਆਂ ਆਪਾਂ ਨੇ। ਇਹ ਅਲਫਾ ਦਾ ਸਟਾਰਟਰ ਹੈ। ਵੀ ਸਟਾਰਟਰ ਪਤਾ ਨਹੀਂ ਕਿੱਥੇ ਦੇਖ ਆਉਂਦੇ ਇਹ, ਕਹਿੰਦੇ ਇੱਕ ਛੋਟੇ ਜਿਹਾ ਸਟਾਰਟਰ ਆਉਂਦੇ, ਪਰ ਛੋਟਾ ਛੂਟਾ ਕੁਛ ਨਹੀਂ ਮਿਲਿਆ। ਆਪਣਾ ਦੂਏ ਸਟਾਰਟਰ ਨਾਲ ਤਾਂ ਥੋੜ੍ਹਾ ਜਿਹਾ ਫਰਕ ਹੈ, ਚੀਜ਼ ਉਹੀ ਹੈ। ਜਾਣੀ ਇਹਨੂੰ ਆਹ ਮੀਟਰ ਦੂਏ ਆ ਗਏ, ਇਲੈਕਟ੍ਰੋਨਿਕ ਡਿਜੀਟਲ ਜੇ ਪਤਾ ਨਹੀਂ ਕੀ ਕਹਿੰਦੇ, ਇਹੋ ਜਿਹਾ ਕੋਈ ਨਾਂ ਲੈਂਦੇ ਇਹਦਾ। ਆਹ ਲਿਖਿਆ ਬਾਈ ਡਿਜੀਟਲ ਮੀਟਰ ਹੈ। ਦੂਏ ਨੂੰ ਥੋੜ੍ਹਾ ਜਿਹਾ ਸੂਈ ਵਾਲੇ ਤੇ ਉਹ ਫਰਕ ਹੈ, ਇੰਨਾ ਹੀ ਹੈ। ਆਹ ਆਪਣਾ ਹੈਗਾ ਟੁੱਲੂ ਪੰਪ, ਇਹ ਸਿਲਵਰ ਵਾਲਾ ਨੂੰ ਜਿਹੜਾ ਕਹਿੰਦੇ ਆ। ਬਾਕੀ ਮਸ਼ੀਨਰੀ ਹੈ, ਤੁਹਾਨੂੰ ਪਤਾ ਹੀ, ਹੁਣ ਚੱਲੇ ਤੇ ਪਤਾ ਲੱਗੂਗਾ ਵੀ ਕਿਆ ਕੁਛ ਹੁੰਦਾ ਇਹਦੇ 'ਚ। ਲਓ ਜੀ। ਪੈਸੇ ਵੱਧਦੇ ਜਾਈ ਜਾਂਦੇ ਆ, ਸਮਾਨ ਘਟਦਾ ਜਾਈ ਜਾਂਦਾ। ਪਹਿਲਾਂ ਟੁੱਲੂ ਪੰਪ ਬਹੁਤ ਤਕੜਾ, ਪਹਿਲਾਂ ਟੁੱਲੂ ਪੰਪ ਤਕੜਾ, ਹੁਣ ਆਹ ਜਮੇ ਹਲਕੇ ਹਲਕੇ ਆਉਂਦੇ ਆ।
ਆ ਗਿਆ ਸਟਾਰਟਰ। ਸਟਾਰਟਰ ਦੇ ਵਿੱਚ ਸਮਾਨ ਉਹੀ ਹੈ, ਬਸ ਥੋੜ੍ਹਾ ਜਿਹਾ ਇਕੱਠਾ ਕਰਤਾ ਨੇੜੇ। ਇਹਦਾ ਕਹਿੰਦੇ ਬਹੁਤ ਫਰਕ ਹੈ ਵੀ ਆਹ ਚੀਜ਼ ਇੱਕ 500 ਦੀ ਵੀ ਲੱਗਦੀ ਹੈ, 500 ਵਾਲੀ ਲੱਗੀ ਵੀ, ਕਹਿੰਦੇ ਇੱਕ 250 ਦਾ ਵੀ ਲੱਗ ਜਾਂਦਾ ਛੋਟਾ ਜਿਹਾ ਵਿੱਚ। ਆਹ ਚੈੱਕ ਕਰਿਓ, ਆਹ ਚੈੱਕ ਕਰਿਓ। ਬਾਕੀ ਟੌਰ ਹੈ ਸਮਾਨ ਦੀ, ਹੁਣ ਚੱਲੇ ਤੇ ਪਤਾ ਲੱਗੂਗਾ ਵੀ ਕਿਵੇਂ ਦਾ, ਕਿਵੇਂ ਦਾ ਨਹੀਂ ਹੈਗਾ। ਆਹ ਤਾਂ ਜਮਾਂ ਹੀ ਛੋਟਾ ਜਿਹਾ ਬਣਾਤਾ। ਯਾਨੀ ਇਹਦੀ 2 ਸਾਲ ਦੀ ਗਾਰੰਟੀ ਹੈ ਜੀ। ਇਹ ਕਾਪਰ ਦੇ ਵਿੱਚ ਬੰਨ੍ਹਿਆ ਹੋਇਆ ਇਹ। ਬਾਕੀ ਇਹਦੀ ਕੋਈ ਗਾਰੰਟੀ ਗਰੰਟੀ ਨਹੀਂ ਹੈਗੀ। ਵੀ ਆਹ ਮਿਲਿਆ ਆਪਾਂ ਨੂੰ 1200 ਦਾ, ਇਹ ਮਿਲਿਆ ਜੀ 2600 ਦਾ ਟੁੱਲੂ ਪੰਪ ਆ ਜਿਹੜਾ। ਬਾਕੀ ਮੈਂ ਤੁਹਾਨੂੰ ਆਪਣੇ ਪਹਿਲਾਂ ਵੀ ਦਿਖਾ ਦਿੰਦਾ ਜਿਹੜਾ ਹੈਗਾ ਵੀ ਉਹਦਾ ਤਾਂ ਰੰਗ ਹੋ ਗਿਆ ਖਰਾਬ, ਹੈ ਵੀ ਬਹੁਤ ਦੇਰ ਦਾ, ਮੈਂ ਕਹਿੰਦਾ ਵੀ 12-13 ਸਾਲ ਦਾ ਹੋਣਾ ਇਹ। ਇਹਦਾ ਸਟਾਰਟਰ ਦਾ ਔਰ ਉਹਦਾ ਸਟਾਰਟਰ ਦਾ ਫਰਕ ਹੈ। ਪਹਿਲਾਂ ਆ ਪਿਆ ਤਾਂ ਹੁਣ ਕੁਛ ਰੰਗ ਰੁੰਗ ਨੇ ਖਰਾਬ ਕਰਤਾ। ਸੁੱਚ ਇਹੀ ਹੈ, ਇਹਨੂੰ ਇਹ ਸੂਈ ਵਾਲੇ ਲੱਗੇ ਹੋਏ ਤੇ ਮੀਟਰ ਜਿਹਾ ਚੱਲਦਾ, ਹੁਣ ਵੀ ਚੱਲਦਾ। ਵੀ ਟੁੱਲੂ ਪੰਪ ਆਪਾਂ ਨੇ ਇੱਥੇ ਲਾਉਣਾ, ਟੁੱਲੂ ਪੰਪ ਉਰੇ ਤੇ ਖੋਲ੍ਹਿਆ ਵਾ, ਕੋਠੇ ਪਿਆ, ਥੋੜ੍ਹੀ ਜਿਹੀ ਆਵਾਜ਼ ਕਰਦਾ ਉਹ, ਵੀ ਉਹਦੇ ਕਰਕੇ ਆ। ਬਾਕੀ ਬੱਦਲਬਾਈ ਹੋਈ ਵੀ ਆ ਫੁੱਲ। ਗਰਮੀ ਦਾ ਅੰਤ ਕੋਈ ਨਹੀਂ, ਗਰਮੀ ਇੰਨੀ ਆ ਵੀ ਫੁੱਲ ਗਰਮੀ ਆ, ਜਿੰਨੀ ਕਹਿ ਦੋ ਉਨੀ ਗਰਮੀ। ਖੜਨਾ ਵੀ ਪੱਖੇ ਥੱਲੇ ਵੀ ਪਿੰਡਾ ਨੁੱਚੜੀ ਜਾਂਦਾ, ਪਤਾ ਨਹੀਂ ਕਿਆ ਗੱਲਬਾਤ ਹੈ ਇੰਨੀ ਗਰਮੀ ਦਾ। ਵੀ ਨਾਲੇ ਮੀਂਹ ਪਏ ਨੂੰ ਤਿੰਨ ਚਾਰ ਕੁ ਦਿਨ ਹੋਏ, ਫਿਰ ਬੱਦਲਬਾਈ ਨਾਲੇ ਹੈਗੀ ਹੈ, ਪਰ ਨਹੀਂ। ਚਲੋ ਬਾਕੀ ਦਿਖਾਉਂਦੇ ਜੀ ਖੇਤਾਂ ਦਾ ਪ੍ਰੋਗਰਾਮ ਜਿਹੜਾ ਹੈਗਾ। ਬਾਕੀ ਬਈ ਕਹ ਲਿਆਂਦਾ ਸਮਾਨ। ਹੁਣ ਜਿਹੜੀ ਇੱਥੇ ਤਾਰਾਂ ਜਿਹੀਆਂ ਬੰਨੀਆਂ ਤੇ ਇਹਦੀ ਜਗ੍ਹਾ ਇੱਥੇ ਕੰਧ ਪਰ, ਜਿੱਥੇ ਉਰੇ ਮੋਟਰ ਦੇ ਕੋਲ ਲਾ ਦੇਣੀ ਇੱਕ ਕੁੰਡੀ ਆਪਾਂ ਨੇ, ਇੱਕ ਅੱਧੀ ਕੁੰਡੀ ਆਪਾਂ ਨੇ ਉੱਥੇ ਲੱਗਦੀ ਕਰ ਦੇਣੀ ਹੈ, ਕਿਉਂਕਿ ਕਣਾਹ ਕੰਧ ਹੈ, ਇੱਥੇ ਕਿਤੇ ਕੱਪੜਾ ਜਿਹੜਾ ਟੰਗ ਹੋ ਜਾਂਦਾ, ਹੋਰ ਤਾਂ ਕੁਛ ਨਹੀਂ। ਵੀ ਇਹ ਚੀਜ਼ ਹੈ ਜ਼ਰੂਰੀ ਹੈ ਬਹੁਤ। ਬਾਕੀ ਅਸੀਂ ਦੇਖਿਆ, ਕਿਉਂ ਅਸੀਂ ਤਾਂ ਅਖੰਡ ਪਾਠ ਸਾਹਿਬ ਕਰਦੇ ਰਹਿੰਦੇ ਆ, ਲੋਕਾਂ ਦੇ ਘਰਾਂ ਜਾਣਾ ਪੈਂਦਾ, ਵੀ ਜੇ ਕਿਸੇ ਦੇ ਕਮਰੇ 'ਚ ਪੈ ਜਾਂਦਾ ਨਾ ਜਾ ਕੇ, ਕੱਪੜੇ ਟੰਗਣ ਨੂੰ ਜਗ੍ਹਾ ਨਹੀਂ, ਬੈੱਡਾਂ 'ਤੇ ਰੱਖਣੇ ਪੈਂਦੇ ਆ, ਅੰਦਰਾਂ 'ਚ ਵੀ ਨਹੀਂ ਲੱਗੇ ਹੋਏ ਹੈਗੀਆਂ। ਨਹੀਂ, ਇੱਕ ਅੱਧੀ ਹੋਣੀ ਚਾਹੀਦੀ, ਦਰਵਾਜ਼ੇ ਦੇ ਪਿੱਛੇ ਲਾਈ ਹੁੰਦੀ ਹੈ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਇੱਕ ਅੱਧੀ ਕੰਧ ਪਰ ਹੋਣੀ ਜ਼ਰੂਰੀ ਚਾਹੀਦੀ ਹੈ। ਅਸੀਂ ਤਾਂ ਪਿਛਲੇ ਜ਼ਮਾਨੇ ਦੇ ਕੀਲੇ ਵੀ ਗੱਡੇ ਹੋਏ ਆ, ਐਤਕੀਂ ਇੱਕ ਵੱਢਣਾ ਪੈ ਗਿਆ ਸਾਨੂੰ ਉੱਥੇ ਤੇ, ਨਹੀਂ ਤਾਂ ਆਪਾਂ ਨੇ ਕੰਧ 'ਚ ਗੱਡੇ ਵੇ ਤੇ।
ਲਓ ਬਾਈ ਜੀ, ਖਰਚੇ 'ਤੇ ਖਰਚਾ ਛੇੜ ਰੱਖਦੇ। ਇਹ ਕਹਿੰਦੇ ਸਾਡੇ ਆਏ ਵੇ ਦੋਹਤਾ, ਆ ਦੋਹਤੀ ਹੋਈ ਸਾਡੀ ਨਾਨਕੇ ਆਪਣੇ ਛੁੱਟੀਆਂ ਕੱਟਣ ਵਾਸਤੇ। ਜਦ ਆਪਾਂ ਤੁਹਾਨੂੰ ਦਿਖਾਇਆ ਤਾਂ ਦੋਹਤਾ ਸਾਹਿਬ ਅੰਦਰ ਸੁੱਤੇ ਪੱਖਾ ਲਾਈ, ਇਹ ਬਾਹਰ ਖੇਲਦੇ। ਇਹਨੂੰ ਮੰਗਾਇਆ ਆਹ ਆਰਡਰ ਕਰਕੇ ਬਾਹਰ ਆਪਣਾ ਐਮਾਜ਼ੋਨ ਤੇ। ਵੈਸੇ ਹੈ ਫਾਇਦਾ, ਆ ਜਿਹੜੇ ਉੱਪਰ ਲੱਗਿਆ ਹੋਇਆ ਸਮਾਨ ਜਿਹਨੂੰ ਦੇਖ ਕੇ ਖੇਲਣੇ ਵਾਲਾ ਕੰਮ ਹੈ ਇਹਨਾਂ ਦਾ। ਹਾਂਜੀ, ਕਿਆ ਗਿਣਦੀ ਆ ਹੁਣ ਤੂੰ? ਹੁਣ ਤਾਂ ਲੱਗ ਗਿਆ 600-700 ਰੁਪਈਆ, ਹੁਣ ਨਾ ਗਿਣ, ਉਂਗਲੀਆਂ ਪਰੇ ਗਿਣਦੀ ਹੈ। ਹੱਸ ਕੇ ਦਿਖਾ ਦੇ ਮਾੜਾ ਜਿਹਾ, ਹੱਸੀ ਫਿਰ, ਹੱਸ ਕੇ, ਹੱਸ ਕੇ, ਹਾਂ, ਹਾਂ। ਕਾ ਕਹਿੰਦੇ, ਕਾ ਕਹਿੰਦੇ, ਦੱਸ ਫਿਰ। ਚਲੋ ਫਿਰ ਚੱਲੀਏ, ਚਲੋ ਚੱਲੀਏ, ਚਲੋ ਧਾਨ ਲਾਈਏ ਫਿਰ ਆਪਾਂ ਜਾ ਕੇ। ਆ ਜਾਓ, ਆ ਜਾਓ, ਆ ਜਾਓ। ਹਾਂ, ਆ ਦੇਖ, ਦੇਖ ਖੇਲਦੇ ਆ, ਲੈ। ਇਹਦੇ ਪਰ ਜਾਲੀ ਆ ਜੀ ਦਿੱਤੀ ਮੱਖੀ ਮੱਛਰ ਤੇ, ਜੇ ਨਿਆਣਾ ਸੌਂ ਗਿਆ ਤਾਂ ਉੱਪਰ ਹੋ ਜੂਗੀ, ਨਹੀਂ ਬਸ ਪੈ ਗਿਆ ਖੇਲਣ ਨੂੰ, ਟੰਗਿਆ ਵਾ ਸਮਾਨ। ਹਾਂ, ਚੱਲ। ਉਹ ਝੱਟ, ਝੱਟ, ਝੱਟ। ਹੱਸ ਕੇ ਦਿਖਾ ਦੇ ਮਾੜੇ, ਹੱਸ ਕੇ, ਉਹ ਹੱਸ ਕੇ ਦਿਖਾ ਦੇ। ਹਾਂ, ਕਾ ਕਹਿੰਦੇ, ਕਾ ਕਹਿੰਦੇ। ਲੈ, ਹੁਣ ਨਹੀਂ ਉੱਠਣਾ ਨਹੀਂ ਹੈਗਾ। ਪੈ ਜਾ, ਪੈ ਜਾ ਹਲੇ। ਇਹ ਮਿਲਿਆ ਜੀ 600 ਦਾ। ਝੂਲਾ ਜਿਹਾ ਕਹਿੰਦੇ ਆ, ਹੈ ਤਾਂ ਕੁਛ ਨਹੀਂ, ਆਹ ਉੱਪਰ ਪਾਈਪ ਜਿਹੇ ਲੱਗੇ ਵੇ ਆ। ਥੱਲੇ ਆ ਕਧੋਲੀ ਜਿਹੀ ਵਿਛਾਈ ਪਈ ਆ, ਕੁੰਡੇ 'ਚ ਫਸੇ ਵੇ ਥੱਲੇ। ਯਾਨੀ ਮੱਖੀ ਮੱਛਰ ਤੇ ਆ, ਲੋਟ ਆ, ਜਾਲੀ ਲੱਗ ਜਾਂਦੀ ਹੈ। ਹਾਂ, ਹਾਂ। ਉਹ ਬੱਲੇ, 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 ਬੱਲੇ। ਉਹ ਬੱਲੇ, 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 ਬੱਲੇ। ਹਾਂ, ਯਾਨੀ ਕੰਮ ਬੰਦਾ ਲੱਗਿਆ ਰਹੂਗਾ ਹਿਲਾਉਣੇ ਵਾਸਤੇ ਇੱਕ। ਲੋ ਜੀ, ਖੇਤ 'ਚ ਪਹੁੰਚ ਗਏ। ਅਮਨਾ ਲੱਗਿਆ ਵਾ ਵਾਹੁਣ ਉਧਰ। ਇਹਨਾਂ ਨੇ ਵੀ ਅੱਜ ਪਾਣੀ ਛੱਡਣਾ ਤਾਂ ਲਾਈਟ ਨਹੀਂ ਆਈ ਹੈਗੀ, ਕਿਉਂ ਆਪਾਂ ਨੇ ਵੀ ਉਹ ਖੱਤੀ ਨੂੰ ਛੱਡਣਾ ਤਾਂ ਅੱਜ ਭਰ ਜਾਣ ਦੀ ਕੱਦੀ ਨਹੀਂ, ਕੱਦੂ ਕੁੱਦੂ ਹੋ ਜਾਣਾ ਤਾਂ ਸਾਰੀ ਦਿਹਾੜੀ ਰਹਿੰਦੀ ਲਾਈਟ। ਅੱਜ ਸਵੇਰ ਦੀ ਨਹੀਂ ਹੈਗੀ। ਇੱਧਰ ਪੰਮੂ, ਤੂੰ ਬੈਠਾ ਬਈ ਉਰੇ, ਟਰੈਕਟਰ ਨਹੀਂ ਚਲਾਉਂਦਾ ਤੂੰ? ਹੋ, ਇੱਧਰ ਦੇਖ, ਟਰੈਕਟਰ ਨਹੀਂ ਚਲਾਉਂਦਾ ਤੂੰ? ਕੱਲ੍ਹ ਚਲਾ ਕੇ ਲਿਆ ਤਾਂ ਉੱਥੇ ਦੇ, ਲਿਆ ਨਾ ਚਲਾ ਕੇ, ਤੇ ਹੁਣ ਕਾਹਦੇ ਨਹੀਂ ਚਲਾਉਂਦਾ?
ਬਹੁਤ ਗਿਰ ਜਾਣਾ ਮੈਂ।
ਗਿਰ ਜਾਣਾ? ਹਾਂ, ਇਹ ਕਿਹੜਾ ਗਿਰ ਜੂਗਾ, ਸੀਟ 'ਤੇ ਬੈਠਾ। ਅੱਜ ਦਿਖਾਵਾਂ, ਚਲੋ ਆ ਕੇ। ਬਾਕੀ ਅੱਧੇ ਲਾਈਟ ਜਿਹੜੀ ਨਹੀਂ ਆਈ, ਉਹਦੇ ਗਲੇ ਬਹੁਤ ਫਰਕ ਪੈ ਜਾਣਾ ਲੇਬਰ ਲੂਬਰ ਦਾ। ਕਿਉਂ ਹੁਣ ਮੈਂ ਤੁਹਾਨੂੰ ਦਿਖਾਉਂਦਾ, ਆਪਾਂ ਜਿਹੜੇ ਧਾਨ ਪਿੱਛੇ ਲੱਗੇ ਪਏ ਇਹਨਾਂ ਹੁਣ ਸੁੱਕੇ ਪਏ ਆ।
ਵੀ ਜਿਹੜੀ ਹੁਣ 8 ਘੰਟੇ ਲਾਈਟ ਆਉਣੀ ਹੈ ਰਾਤ ਨੂੰ, ਉਹਦਾ ਫਿਰ ਇਹੀ ਧਾਨ ਭਰ ਹੋਣੇ ਆ। ਵੀ ਗਾਹਾਂ ਪਾਣੀ ਪੈਂਦਾ ਔਖਾ ਹੋ ਜਾਂਦਾ। ਚਲੋ ਸਾਡੇ ਥੋੜ੍ਹਾ ਜਿਹਾ ਰਲ ਮਿਲ ਕੇ ਕੰਮ ਚੱਲੀ ਜਾਂਦਾ ਵਧੀਆ। ਹੁਣ ਮੇਰਾ ਉਹ ਕਿੱਲਾ ਇੱਕ ਲੱਗ ਗਿਆ ਤਾਂ ਨੇਤਰਾਂ ਦੇ ਵਿੱਚੋਂ ਵੀ ਲੱਗ ਗਈ। ਸਾਡੇ ਹੁਣ 4 ਦਿਨ ਪਾਣੀ ਪੈਂਦੇ ਨੂੰ ਹੋ ਗਿਆ। ਹੁਣ ਅਸੀਂ 2 ਦਿਨ ਪਾਣੀ ਪਾਉਣਾ ਹੀ ਨਹੀਂ ਹੈਗਾ ਨਾ ਚ, ਕਿ 2 ਦਿਨ ਚ ਫਿਰ ਇਹ ਇੱਧਰਲੇ ਪਾਸੇ ਸਰਬਜੀਤ ਦੇ ਭਰ ਜਾਣੇ ਆ। ਇੰਨੇ ਚ ਇੱਕ ਅੱਧਾ ਮੀਂਹ ਹੋ ਜਾਂਦਾ, ਜਾਣੀ ਸਰ ਜਾਂਦਾ ਤਕਰੀਬਨ, ਰਲ ਮਿਲ ਕੇ ਹੁੰਦਾ ਕੰਮ। ਵੀ ਫਿਰ ਲੱਗੇ ਹੋਏ ਧਾਨਾਂ 'ਚ ਥੋੜ੍ਹਾ ਟਾਈਮ ਘੱਟ ਲੱਗਦਾ ਪਾਣੀ ਪਾਉਣ ਨੂੰ, ਜਾਂ ਪਹਿਲਾਂ ਕੱਦੂ ਕਰਨਾ ਥੋੜ੍ਹਾ। ਇੱਕ ਤਾਂ ਮੀਂਹ ਨੇ ਬਹੁਤ ਰੰਗ ਲਾਇਆ ਵਾ ਸਾਡੇ, ਮੀਂਹ ਜਿਹੜਾ ਪਿਆ ਬਹੁਤ ਜ਼ੋਰ ਦਾ ਪਿਆ। ਵੀ ਜਾਣੀ ਕੱਲ੍ਹ ਸਾਡੇ ਪਿਆ ਨਹੀਂ ਹੈਗਾ ਇੱਧਰ, ਕੱਲ੍ਹ ਦੇਖਿਆ ਬਿੰਦਰਾ ਕੰਨੀ ਨੂੰ, ਪਰਖਾਲੀ ਕੰਨੀ ਨੂੰ ਮੀਂਹ ਸੋਹਣਾ ਪਿਆ ਕੱਲ੍ਹ। ਵੀ ਹੁਣ ਆਹ ਦੇਖੋ, ਆਹ ਸਭ ਸੁੱਕੇ ਪਏ ਧਾਨ। ਲਓ ਜੀ, ਹੈ ਹੀ ਨਹੀਂ, ਜਮਾਂ ਹੀ ਪਾਣੀ ਨਹੀਂ ਹੈਗਾ। ਚਲੋ ਇਹ ਵੀ ਵਧੀਆ ਬਣ ਗਏ ਸਮਕਾ, ਵੀ ਜਿਹੜਾ ਡੱਕਾ ਥੱਲੇ ਗਿਰਿਆ ਵਾ ਹੁੰਦਾ ਨਾ, ਉਹ ਉੱਠ ਖੜਦਾ, ਇੰਨੇ ਜਾਨ ਜਿਹੀ ਪੈ ਜਾਂਦੀ ਹੈ। ਬਾਕੀ ਅਮਨ ਨੇ ਬਾਹ ਤੇ ਅੱਜ ਲੱਗ ਗਏ ਖੇਤ ਵਾਹ। ਹੁਣ ਇਹੋ ਜਿਹੇ ਖੇਤਾਂ ਦੇ ਵਿੱਚ ਪਾਣੀ ਜੇ ਛੱਡਿਆ ਨਹੀਂ, ਸਾਡੇ ਉਰੇ 4 ਘੰਟੇ 'ਚ ਕਿੱਲਾ ਭਰਦਾ ਤਾਂ ਮੈਂ ਕਹਿੰਦਾ ਵੀ 2 ਘੰਟੇ 'ਚ ਭਰ ਦੂੰ, ਕਿਉਂ ਖੇਤ ਪਿਆ ਗਿੱਲਾ। ਬਾਕੀ ਪੰਮੂ ਆਇਆ ਟਰੈਕਟਰ ਚਲਾਉਣ ਵਾਸਤੇ, ਦੇਖਦੇ ਆ ਵੀ ਚਾਚਾ ਇਹਦਾ ਚਲਾਉਣ ਦਿੰਦਾ ਕਿ ਨਹੀਂ ਨੂੰ। ਚਾਚਾ ਚਲਾਉਣ ਦੇ ਦੂਗਾ? ਤੂੰ ਗਿਰ ਜਾਣਾ ਹੀ ਗਿਰ ਜਾਣਾ ਕਹੀ ਜਾਂਦਾ। ਬਾਕੀ ਆਹ ਭਾਈ ਪੁਰਾਣਾ ਖੂਹ ਰੱਖਿਆ ਵਾ ਨਿਸ਼ਾਨੀ ਵਾਲੇ, ਕਿਉਂ ਆਹ ਥੋੜ੍ਹੇ ਜਿਹੇ ਮਣ ਚੱਕਤੀ ਦੇ ਉੱਪਰ। ਅਸਲ ਵਿੱਚ ਦੇਖਦੇ ਆ ਥੋੜ੍ਹਾ ਜਿਹਾ ਹੋਰ ਚੱਕ ਇਹਨਾਂ ਨੂੰ ਲੱਖ ਖੰਡ ਉੱਪਰ, ਜਿਹੜਾ ਫਸਲ ਵਿੱਚ ਜਿਕਣਾ ਧਾਨਾਂ ਦੀ ਫਸਲ ਵਿੱਚ ਵੀ ਦਿਖਦਾ ਰਹੇ, ਕਣਕ ਦੀ ਫਸਲ ਵਿੱਚ ਵੀ ਦਿਖਦਾ ਰਹੇ। ਇੱਧਰ ਆ ਜਾ, ਦੂਰ ਹੈ ਵੀ ਫੇਰ ਡੰਗਰ ਡੁੰਗਰ ਗਿਰਨੇ ਦਾ ਖਤਰਾ ਰਹਿੰਦਾ ਫਸਲ ਵਿੱਚ। ਜਿਕਣਾ ਹੁਣ ਜਾਨਵਰ ਬੈਣਾ ਬੂਣਾ ਜਾਂ ਭੱਜੀਆਂ ਜਾਈ ਜਾਂਦੀਆਂ, ਇਹੋ ਜਿਹਾ ਜਾਨਵਰ ਗਿਰ ਜਾਂਦਾ, ਫਿਰ ਗਿਰੇ ਹੋਏ ਦਾ ਨਹੀਂ ਪਤਾ ਲੱਗਦਾ ਹੈਗਾ। ਵੀ ਹੈ ਤਾਂ ਵਿੱਚ ਕੱਖ ਕੰਡਾ ਜੀ ਪਿਆ ਹਲੇ ਗਿਰਿਆ ਵਾ, ਕੋਈ ਪਾਣੀ ਪੂਣੀ ਘੱਟ ਆ ਸਾਡੇ। ਦੇਖੋ ਇਹ ਕਿਹੜਾ ਟਾਈਮ ਤਾਂ ਜਦ ਇਹਨਾਂ ਗੱਲ ਵੀ ਕੰਮ ਚੱਲਦਾ ਹੁੰਦਾ ਤਾਂ ਟਿੰਡਾਂ ਚੱਲਦੀਆਂ ਤੀਆਂ ਉਰੇ, ਜਦ ਖੇਤੀ ਉਹ ਘੱਟ ਤੀ, ਬਲਦਾਂ ਦਾ ਹਲ ਵਹਿੰਦੇ ਤੇ ਵੀ ਲੇਬਰ ਦਾ ਕੰਮ ਹੁੰਦਾ ਹੀ ਨਹੀਂ ਤਾ ਹੈਗਾ। ਜਦ 5 ਕੁ ਰੁਪਈਏ ਦਿਹਾੜੀ ਦੱਸਿਆ ਜਾਏ, ਦਿਹਾੜੀ ਨੂੰ ਪਿੰਡ ਦੇ ਬੰਦੇ ਆਉਂਦੇ ਹੁੰਦੇ ਤੇ। ਲਓ ਜੀ, ਪਾਣੀ ਆਪਣੇ ਵਾਲੇ 'ਚ ਵੀ ਘੱਟ ਹੈ ਇਹਦੇ 'ਚ ਤਾਂ, ਉਹ ਹੇਠਲੇ ਵੀ ਥੋੜ੍ਹਾ ਜਿਹਾ ਚਮਕਦਾ। ਵੀ ਕੋਈ ਨਹੀਂ, 2 ਦਿਨ ਕੱਢ ਜਾਣੇ, ਇੰਨੇ 'ਚ ਕੈੜਾ ਜਿਹਾ ਹੋ ਜਾਣਾ। ਜਿਹੜਾ ਡੱਕਾ ਧਰਤੀ ਨੂੰ ਪੱਤਾ ਲੱਗਿਆ ਵਾ ਨਾ ਪਾਣੀ ਪੂਣੀ, ਜਿਕਣਾ ਹੁਣ ਇਹ ਪਏ ਆ, ਇਹਨਾਂ ਨੇ ਮੂੰਹ ਚੱਕ ਲੈਣਾ, ਜੜ ਨਾਲ ਲੱਗੀ ਵੀ ਅਸਲ ਵਿੱਚ ਉਰੇ ਤੇ, ਇਹਨਾਂ ਨੇ ਇੱਦਾਂ ਮੂੰਹ ਚੱਕ ਹੋ ਜਾਣਾ ਉੱਪਰ। ਬਾਕੀ ਭਾਈ ਪੰਮੂ ਹੋਰਾਂ ਨੇ ਕੱਲ੍ਹ ਨੂੰ ਸ਼ੁਰੂ ਕਰਨੇ ਆ, ਕੱਲ੍ਹ ਨੂੰ ਤੁਹਾਨੂੰ ਦਿਖਾਉਂਗੇ ਜੌਹਰ ਮੁੰਡੇ ਦੇ ਫਿਰ ਵੀ ਕੰਮ ਘੱਟ ਕਰਦਾ, ਨੁਕਸਾਨ ਜ਼ਿਆਦਾ ਕਰਦਾ ਥੋੜ੍ਹਾ ਜਿਹਾ। ਕੱਦੂ ਤਾਂ ਇਹਨਾਂ ਆਪੇ ਕਰ ਦੇਣਾ ਮੈਨੂੰ ਲੱਗਦੀ। ਉਹ ਕੱਦੂ ਤੂੰ ਆਪੇ ਕਰ ਦਿੰਦਾ ਲਿਟ ਕੇ, ਹੈ ਨਾ? ਲਿਟਦਾ ਬਹੁਤ ਆ ਬਾਈ। ਲਓ ਜੀ, ਮੁੰਡਾ ਭਾਈ ਫਿਰਦਾ 13 13 ਫਾਲੇ ਨੇਤਰ ਵਾਲੇ। ਇਹ ਫਾਲੇ ਵੀਡੀਓ ਦੇ ਵਿੱਚ ਦਿਖਾਈ ਜਾਂਦਾ, ਸਾਨੂੰ ਤਾਂ ਨਹੀਂ ਦਿਖਾਈ ਨਾ ਕਿੱਥੇ ਬਣੇ ਆ, ਵੀ ਹਲੇ ਆਏ ਹੈ ਹੀ ਨਹੀਂ।
ਦੇਖੀਂ ਡਰਾਈਵਰ ਸਾਹਿਬ, ਡਿੱਗੀਆਂ ਡੁੱਗੀਆਂ ਨਾ ਕਰਦੀਂ ਕੋਲ। ਉਹ ਬਾਈ, ਇਹਨੂੰ ਵੀ ਜੱਗੇ ਬਹੁਤ ਦਾ ਹੱਥ ਲੱਗਿਆ ਵਾ ਥੋੜਾ ਜਿਹਾ। ਫਾਲੇ ਉਹ ਜਿਹੇ ਛੱਡੇ ਨਹੀਂ ਹੈਗੇ ਜਿੱਕਣਾ ਹੱਥ ਲੱਗਿਆ। ਮਾੜਾ ਜਿਹਾ ਦੇਖਦੇ ਕੋਲ ਨੂੰ ਜਾ ਕੇ ਪੰਪ ਮਾਰ ਕੇ ਵੀ ਛੱਡਦਾ ਗਾ, ਨਹੀਂ ਛੱਡਦਾ। ਕਿਉਂ ਖੇਤ ਬਹੁਤ ਕੰਮ ਦਾ ਪੋਲਾ ਖੇਤ ਹੋਇਆ ਵਾ। ਇਹ ਪਹਿਲਾਂ ਵਾਹ ਹੋਇਆ ਵਾ ਤਾਂ ਫਿਰ ਲੇਜ਼ਰ ਵੱਜਿਆ ਵਾ। ਮੀਂਹ ਪੈ ਲਿਆ, ਖੇਤ ਬੱਤ ਹੁਣ। ਬਾਕੀ ਇਹਨਾਂ ਦੇ ਵਿੱਚ ਘੁੰਮਣਾ ਪੈਣਾ ਜੀ ਥੋੜਾ ਜਿਹਾ। ਕਈ ਜਗ੍ਹਾ ਉਦਣ ਮੀਂਹ ਲੱਗੇ ਤੇ ਉਦਣ ਮੀਂਹ ਆ ਗਿਆ, ਉਹਨਾਂ ਹਾਲਾਤ ਤੇ ਕੰਮ ਜੇ। ਦਿਹਾੜੀ 'ਤੇ ਬੰਦਾ ਮਿਲਦਾ ਨਹੀਂ ਹੈਗਾ, ਟੋਲਦੇ ਆ ਇੱਕ ਅੱਧੇ ਦਿਨ, ਨਹੀਂ ਫਿਰ ਕੱਲ੍ਹ ਪਰਸੋਂ ਤੇ ਆਪ ਲੱਗਾਂਗੇ। 2-2 ਘੰਟੇ ਲਾਉਣ, 3 ਕੁ ਦਿਨਾਂ ਵਿੱਚ ਅਸੀਂ ਕੱਢ ਦੇਣਾ, ਕਵਰ ਕਰ ਦੇਣਾ। ਸਾਈਡਾਂ ਸਾਈਡਾਂ ਥੋੜਾ ਦੱਬੇ ਵੇ ਧਾਨ। ਬੜੇ ਫਾਲਿਆਂ ਨੂੰ ਬ੍ਰੇਕ ਲਾਉਣੇ ਪੈਂਦੇ ਆ। ਵੈਸੇ ਫਾਲੇ ਉਹਨੇ ਲੱਗੇ ਵੀ ਨਹੀਂ ਹੈਗੇ। ਉਹ ਫਾਲੇ ਥੱਲੇ ਛੱਡ, ਥੱਲੇ ਛੱਡ ਇਹਨਾਂ ਨੂੰ ਮਾੜਾ ਜਿਹਾ। ਫਾਲੇ ਲੱਗਦੇ ਤਾਂ ਹੈ ਨਹੀਂ ਤੇਰੇ। ਉਹ ਪਰਲਾ ਪਾਸਾ ਲੱਗਦਾ ਨਹੀਂ ਹੈਗਾ। ਉਹ ਪਰਲਾ ਪਾਸਾ ਚੱਕ ਹੋਇਆ ਵਾ ਤਾਂ, ਆ ਉੱਥੇ।
ਇਹਦਾ ਹੁਣ ਉਹ ਮੋੜ 'ਤੇ ਚੱਕ ਹੋ ਜਾਂਦਾ ਹੈ ਤੇਰਾ ਇਹ।
ਕਾਹਦੇ ਚੱਕ ਹੁੰਦਾ? ਇੱਥੇ ਵੀ ਘੱਟ ਲੱਗਦੇ ਆ।
ਤੇ ਹੇਠਾਂ ਦੇ ਚੱਕ ਤੇ ਲੈ, ਇੱਥੇ ਵੀ ਦੇਖ ਲੈ।
ਮਾੜੀ ਜਿਹੀ ਰੇਸ ਦੇ ਕੇ ਰੱਖ, ਆ ਦੇਖ। ਉਹ ਪਹਿਲੇ ਚੱਕ ਹੁੰਦਾ, ਆਹ ਤੇਰਾ ਬਾਅਦ ਚੱਕ ਹੁੰਦਾ। ਥੋੜਾ ਫਰਕ ਹੈ ਚੱਕ 'ਚ। ਫਰਕ ਹੈ।
ਆਪੇ ਮਾੜੀ ਲਿੰਕ।
ਲਿੰਕ ਕਾਸ ਉਧਰ ਕੇ ਤੈਨੂੰ ਕਿੱਥੇ ਕਾਸ ਹੋਣੀ?
ਮੈਨੂੰ ਕਿਆ ਪਤਾ।
ਚੱਲ ਬਾਹ ਲੈ ਇੱਕ ਨੇ, ਬਾਹ ਲੈ, ਥੋੜੇ ਥੱਲੇ ਛੱਡ ਕੇ ਰੱਖ। ਥੱਲੇ ਛੱਡ ਕੇ ਰੱਖ, ਬਾਹ ਲੈ ਫਿਰ ਇੱਕ ਨੇ।
ਤੇਰਾ ਹਾਲ ਹੈ ਇਹ, ਬ੍ਰੇਕ ਲਾਏ ਤੇ।
ਵੀ ਮੈਨੂੰ ਤਾਂ ਇੰਨਾ ਬਹੁਤਾ ਫਰਕ ਨਹੀਂ ਲੱਗਿਆ। ਹੁਣ ਇਹ 575 ਆ, ਮੈਂ 475 ਪਿੱਛੇ ਹੀ ਪਿਆ ਵੇ ਤੇ ਉਹ ਵੀ ਇੱਕ ਨੇ ਚੱਲਦਾ ਤੇ ਇੰਨੀ ਪਟਾਈ ਕਰਦਾ ਤਾ। ਵੀ ਜਾਣੀ ਫਰਕ ਬਹੁਤ ਆ, ਦੋ ਸਿਆੜ ਗਏ ਆ, ਬਹੁਤ ਚੌੜੀ ਫਾਂਟ ਹੈ। ਚੱਲ ਫਿਰ ਚੱਲ, ਜੇ ਨਹੀਂ ਪਾਉਣਾ ਤਾਂ ਚੱਲ ਖੱਦਨ ਹੋ ਸਕਦਾ। ਉਹ ਚੱਲ ਇੱਧਰ ਮੂਹਰੇ ਮੂਹਰੇ ਮੇਰੇ। ਹਾਂ ਹਾਂ ਚੱਲ। ਚਲੋ ਬਾਕੀ ਦੇਖਦੇ ਜੀ ਮੀਂਹ ਮੂੰਹ ਵਾਲਾ ਕਿਆ ਕਰਦਾ, ਜੇ ਪੈ ਜਾਵੇ ਤਾਂ ਵਧੀਆ, ਤੇ ਸਰ ਜੂਗਾ ਹੁਣ। ਇੱਕ ਇਸ ਧਾਨ ਵੀ ਪਾਣੀ ਸਮਝ ਲਓ ਮੰਗਦੀ ਹੈ ਵੀ ਇੱਕ ਫਿਰ ਮੀਂਹ ਵਾਲਾ ਪਾਣੀ ਜਿਹੜਾ ਤੁਹਾਨੂੰ ਪਤਾ ਹੀ ਵੀ ਤਸੱਲੀ ਕਰਾ ਦਿੰਦਾ ਹੈ ਨਾ। ਉਹ ਭਾਈ, ਅੱਜ ਲਾਈਟ ਕਰਕੇ ਰਾਤ ਲਾਉਣੀ ਪੈਣੀ ਸਾਨੂੰ ਉਰੇ ਸਾਰੀ, ਇਹਦੇ ਵਿੱਚੇ ਵਹਾਈ ਚੱਲਦੀ ਹੈ। ਬੱਚੇ ਤੇ ਚੱਲ ਪਿਆ ਕੰਮ ਕੁੱਕੜੀਆਂ ਦਾ, ਕੁੱਕੜੀਆਂ ਦੀ ਭੁੰਨ ਭੁਨਾਈ।
ਸਾਰੇ ਇਹਨਾਂ ਦੇ ਰੰਗ 'ਚ ਫਰਕ ਹੈ ਕੁਛ ਲੱਗਦਾ ਮੈਨੂੰ।
ਹੂੰ, ਦੇਸੀ ਮੱਕੀ ਹੋਊਗੀ ਆ।
ਸਵਾਦ ਖਾਣੇ 'ਚ ਤਾਂ ਪਤਾ ਲੱਗੂਗਾ ਮੈਨੂੰ।
ਬਸ।
ਮੈਂ ਕਹਿੰਦਾ ਅੱਗ ਨਹੀਂ ਬਲਣੀ ਹੈਗੀ।
ਹਾਂ, ਕੰਮ ਅੜ ਗਿਆ ਉੱਧਰ। ਚੱਲ ਪਿਆ, ਚੱਲਦਾ ਚੱਲਦਾ।
ਬਾਲਣ ਵੀ ਸਲਾ ਪਿਆ ਵਾ। ਉੱਪਰ ਦੀ ਗਿਰਦੇ ਨਵਾਰ ਨੂੰ ਪੰਗਲ ਕੇ ਜਿੰਨੀ ਗਿਰਦੀ ਹੈ। ਇੱਕ ਦੋ ਆ ਵੀ ਰੱਖ ਦੇ ਚਾਚੇ ਜਿਹੜੀਆਂ ਪਈਆਂ, ਉਹ ਜਿਹੜੀਆਂ ਕੱਢੀਆਂ ਉਹ ਵੀ ਰੱਖ ਦੇ। ਹੁਣ ਚੱਲੀ ਆ ਐਨ ਫੁੱਲ।
ਬਸ ਹੋਰ ਤਾਂ ਨਹੀਂ ਕਰਨੀ ਕੁਕੜੀ ਮਾਂ, ਹੋਰ ਤਾਂ ਨਹੀਂ ਛੱਡਣੀ।
ਦੇਖ ਲੈ, ਪੰਜੇ ਆ ਕੁਕੜੀਆਂ।
ਛੇ ਤੀਆਂ।
ਹਾਂ, ਛੇ ਆ। ਵਾ ਬੰਦੇ ਪੰਜ ਛੇ ਆਪਾਂ ਖਾ ਹੋ ਜਾਣੀ ਆ, ਨਰਮ ਆ ਇਹ। ਭੱਜਦੀਆਂ ਭੱਜਦੀਆਂ ਆਲੇ ਦੁਆਲੇ ਨੂੰ। ਉਹ ਲੱਗੇ ਵੱਜਣ ਪਟਾਕੇ। ਤੇ ਭਾਈ ਖੜ ਜਾ, ਇਹਨਾਂ ਦਾ ਸੇਕ ਲੱਗ ਗਿਆ ਹੱਥ ਨੂੰ। ਤੇ ਕੋਲ ਬੈਠਣਾ ਪੈਣਾ ਇਹਨਾਂ ਦੇ।
ਦੇ ਦਵਾਂ ਮੈਂ ਤੁਹਾਨੂੰ ਫਿਰ।
ਸਾਰੇ ਇੱਕ ਅੰਦਰ ਭੂਕਣਾ ਜਿਹਾ ਰੱਖਿਆ ਪਲਾਸਟਿਕ ਦਾ। ਆਪਣੇ ਆਪੇ ਲੱਗੀ ਜਾਂਦੀ, ਜੇ ਲਾਉਂਦੇ ਨਹੀਂ ਨਵਾਰ ਚੁੱਕਣ ਲੱਗ ਜਾਂਦੀ। ਇੱਥੇ ਜੇ ਉਹਦੇ ਵਿੱਚ ਆ ਜਿਹੜੇ ਕੂਈ ਜੀ ਕੋਲ ਨੂੰ।
ਲਓ ਬਾਈ, ਭੂਕਣਾ ਵੀ ਆ ਗਿਆ।
ਬਥੇਰੀ ਹਵਾ।
ਹੂੰ।
ਇੰਨੀ ਹਵਾ ਚੱਲਦੀ ਹੈ।
ਹੁਣ ਚੱਲਦੀ, ਮੈਂ ਪਹਿਲਾਂ ਧੂੰਆਂ 'ਚ ਲੱਗ ਗਿਆ ਤੇ ਨਿਕਲਣਾ। ਜਿਹੜੀਆਂ ਇਹ ਤੇ ਬਾਅਦ ਭੁੰਨ ਹੋਣੀਆਂ ਨਾ ਕੁੱਕੜੀਆਂ ਕੋਲਿਆਂ ਪਰ, ਉਹਦਾ ਸਵਾਦ ਕੁਛ ਹੋਰ ਹੋਣਾ, ਕਿ ਪਹਿਲੇ ਵਿੱਚ ਥੋੜਾ ਧੂੰਆਂ ਜਿਹੜਾ ਹੈਗਾ ਨਾ, ਇਹ ਸਮੈਲ ਜਿਹੀ ਆਪਣੀ ਛੱਡ ਜਾਂਦਾ ਵਿੱਚ। ਇਹ ਫਰਕ ਪਟਾਕੇ ਉਨੇ ਹੀ ਵੱਧ ਵੱਧਦੇ। ਭੂਕਣੇ ਕੇ ਪੈਂਦੀ ਗੈਸ ਮਗਣ ਹਵਾ, ਅੱਗ। ਚਲੋ ਬਾਈ, ਠੀਕ ਹੈ ਜੀ, ਮਿਲਦੇ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ। ਵੀ ਪਹਿਲਾਂ ਛਕੋ ਤੁਸੀਂ ਕੁੱਕੜੀਆਂ, ਬਾਅਦ ਚ ਅਸੀਂ ਛਕਦੇ ਆ। ਵੀ ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।